ਕਿਤਾਬਾਂ ਤੋਂ ਲੈ ਕੇ ਹੁਣ ਤੱਕ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਪੈਟਰਨ ਫੋਲੋ ਕਰ ਰਹੇ ਹਾਂ। ਉਹ ਪੈਟਰਨ ਹੈ ਕਿ ਜਦੋਂ ਵੀ ਸਾਡੇ ਸਾਹਮਣੇ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਉਸ ਪ੍ਰੋਬਲਮ ਦੇ ਸੋਲਿਊਸ਼ਨ, ਉਸ ਪ੍ਰੋਬਲਮ ਦੇ ਰਿਜ਼ਲਟ ਵੱਲ ਫੋਕਸ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਸੋਲਿਊਸ਼ਨਸ ਕੱਢਣ ਵਾਸਤੇ, ਬਟ ਅਗਰ ਮੈਂ ਤੁਹਾਨੂੰ ਇਹ ਕਹਾਂ ਕਿ ਜ਼ਿੰਦਗੀ ਦੇ ਵਿੱਚ ਸੋਲਿਊਸ਼ਨਸ ਆਉਂਦੇ ਨੇ ਤੇ ਉਹਨਾਂ ਸੋਲਿਊਸ਼ਨਸ ਵਾਸਤੇ ਪ੍ਰੋਬਲਮਸ ਕ੍ਰੀਏਟ ਕੀਤੀਆਂ ਜਾਂਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਇਹ ਕਹਿਣਾ ਕਿੰਨਾ ਕੁ ਜਾਇਜ਼ ਹੋਊਗਾ? ਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨੀਲਮ Raw Talks ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਬਾਬਾ ਬੁੱਲੇ ਸ਼ਾਹ ਤੇ ਸ਼ਾਹ ਇਨਾਇਤ, ਅਸੀਂ ਇਹਨਾਂ ਦੋਨਾਂ ਨਾਮਾਂ ਨਾਲ ਵਾਕਿਫ ਹੋਵਾਂਗੇ। ਬਾਬਾ ਬੁੱਲੇ ਸ਼ਾਹ ਦੇ ਮੁਰਸ਼ਿਦ ਸੀ ਸ਼ਾਹ ਇਨਾਇਤ ਜੀ, ਜਿਨ੍ਹਾਂ ਨੂੰ ਉਹ ਬਹੁਤ ਐਡਮਾਇਰ ਕਰਦੇ ਸੀ, ਜਿਨ੍ਹਾਂ ਨਾਲ ਉਹਨਾਂ ਦਾ ਬਹੁਤ ਪ੍ਰੇਮ ਪਿਆਰ ਸੀਗਾ। ਬਾਬਾ ਬੁੱਲੇ ਸ਼ਾਹ ਜੀ ਇੱਕ ਹਾਈ ਕਾਸਟ ਨੂੰ ਬਿਲੋਂਗ ਕਰਦੇ ਸੀ, ਜੇ ਜੋ ਕਿ ਸੈਯਦ ਕਾਸਟ ਸੀ, ਤੇ ਉਹਨਾਂ ਨਾਲ ਉਹਨਾਂ ਦਾ ਉੱਠਣਾ ਬੈਠਣਾ ਸੀਗਾ। ਬਾਬਾ ਬੁੱਲੇ ਸ਼ਾਹ ਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਅਚੀਵ ਕੀਤਾ ਸੀਗਾ। ਉਹ ਰੱਬ ਨੂੰ ਬਹੁਤ ਪਿਆਰ ਕਰਦੇ ਸੀ, ਬਹੁਤ ਮੰਨਦੇ ਸੀ ਤੇ ਉਹਨਾਂ ਨੇ ਗੁਰੂ ਧਾਰਿਆ ਹੋਇਆ ਸੀਗਾ ਸ਼ਾਹ ਇਨਾਇਤ ਜੀ ਨੂੰ। ਹਰ ਹਰ ਇੱਕ ਚੀਜ਼ ਅਚੀਵ ਕਰਨ ਤੋਂ ਬਾਅਦ ਵੀ ਨਾ ਉਹਨਾਂ ਵਿੱਚ ਸਿਰਫ ਇੱਕ ਚੀਜ਼ ਇੱਕ ਚੀਜ਼ ਦੀ ਕਮੀ ਰਹਿ ਗਈ ਸੀਗੀ। ਇੱਕ ਵਾਰ ਇੱਕ ਮਹਿਫਲ ਦੇ ਵਿੱਚ ਬਾਬਾ ਬੁੱਲੇ ਸ਼ਾਹ ਜੀ ਆਪਣੀ ਸ਼ੇਰੋ ਸ਼ਾਇਰੀ ਕਰ ਰਹੇ ਸੀ। ਲੋਕ ਉਹਨਾਂ ਨੂੰ ਬਹੁਤ ਐਡਮਾਇਰ ਕਰ ਰਹੇ ਸੀ, ਬਹੁਤ ਵਾਹ ਵਾਹ ਚੱਲ ਰਹੀ ਸੀ ਉਹਨਾਂ ਦੀ। ਤਾਂ ਉੱਥੇ ਸ਼ਾਹ ਇਨਾਇਤ ਜੀ ਵੀ ਉੱਥੇ ਪਹੁੰਚਦੇ ਆ। ਉਹਨਾਂ ਨੂੰ ਦੇਖ ਕੇ, ਕਿਉਂਕਿ ਬਾਬਾ ਬੁੱਲੇ ਸ਼ਾਹ ਇੱਕ ਹਾਈ ਕਾਸਟ ਨੂੰ ਬਿਲੋਂਗ ਕਰਦੇ ਸੀ, ਤਾਂ ਸਾਰੀ ਮਹਿਫਲ ਦੇ ਵਿੱਚ ਉਹੀ ਲੋਕ ਸੀਗੇ। ਜਦੋਂ ਸ਼ਾਹ ਇਨਾਇਤ ਜੀ ਉੱਥੇ ਆਉਂਦੇ ਨੇ ਤਾਂ ਬਾਬਾ ਬੁੱਲੇ ਸ਼ਾਹ ਉਹਨਾਂ ਨੂੰ ਵੇਖ ਕੇ ਦੂਰੋਂ ਹੀ ਇੱਕ ਸਲਾਮ ਪੇਸ਼ ਕਰਦੇ ਨੇ। ਇਹ ਚੀਜ਼ ਸ਼ਾਹ ਇਨਾਇਤ ਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਉਹਨਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਇਹ ਇਸ ਕਰਕੇ ਕਰ ਰਹੇ ਨੇ ਕਿਉਂਕਿ ਇਸ ਟਾਈਮ ਇਹ ਆਪਣੀ ਇੱਕ ਹਾਈ ਸੁਸਾਇਟੀ ਦੇ ਵਿੱਚ ਬੈਠੇ ਹੋਏ ਨੇ। ਉਹ ਉੱਥੋਂ ਚਲੇ ਜਾਂਦੇ ਨੇ ਤੇ ਉਹ ਉਹਨਾਂ ਤੱਕ ਇੱਕ ਮੈਸੇਜ ਲਾਉਂਦੇ ਨੇ ਕਿ ਬੁੱਲੇ ਸ਼ਾਹ ਨੂੰ ਕਹੋ ਕਿ ਮੇਰੇ ਡੇਰੇ ਦੇ ਵਿੱਚ ਨਹੀਂ ਵੜਨਾ ਉਹਨੇ ਤੇ ਨਾ ਹੀ ਮੈਨੂੰ ਮਿਲੇ, ਉਹ ਮਿਲਣ ਦੀ ਕੋਸ਼ਿਸ਼ ਕਰੇ। ਜਦੋਂ ਬਾਬਾ ਬੁੱਲੇ ਸ਼ਾਹ ਨੂੰ ਇਸ ਚੀਜ਼ ਦਾ ਪਤਾ ਚੱਲਦਾ ਹੈ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਤਕਲੀਫ ਹੁੰਦੀ ਹੈ। ਉਹ ਬਹੁਤ ਕੋਸ਼ਿਸ਼ ਕਰਦੇ ਨੇ ਉਹਨਾਂ ਦੇ ਰਾਹਾਂ ਵਿੱਚ ਖੜਨ ਦੀ, ਉਹਨਾਂ ਨੂੰ ਦੇਖਣ ਦੀ, ਉਹਨਾਂ ਨੂੰ ਮਿਲਣ ਦੀ। ਉਹਨਾਂ ਦੇ ਡੇਰੇ ਤਾਂ ਉਹ ਜਾ ਨਹੀਂ ਸਕਦੇ ਹੁੰਦੇ ਕਿਉਂਕਿ ਉਹਨਾਂ ਨੇ ਸਖਤੀ ਨਾਲ ਮਨਾ ਕੀਤਾ ਹੁੰਦਾ ਹੈ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਨਾ ਉਹ ਉਹਨਾਂ ਦੇ ਅੰਦਰ ਇੱਕ ਤੜਫ ਹੁੰਦੀ ਹੈ ਕਿ ਉਹ ਉਹਨਾਂ ਨੂੰ ਮਿਲਣਾ ਚਾਹੁੰਦੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ। ਸ਼ਾਹ ਇਨਾਇਤ ਨੂੰ ਪਤਾ ਸੀ ਕਿ ਬਾਬਾ ਬੁੱਲੇ ਸ਼ਾਹ ਦੇ ਵਿੱਚ ਇੱਕ ਪ੍ਰੋਬਲਮ ਹਾਲੇ ਵੀ ਹੈਗੀ ਹੈ ਕਿ ਉਹਨਾਂ ਨੂੰ ਲੋਕਾਂ ਦਾ ਡਰ ਹੈ, ਉਹਨਾਂ ਨੂੰ ਇਹ ਚੀਜ਼ ਹੈਗੀ ਹੈ ਕਿ ਲੋਕ ਮੇਰੇ ਬਾਰੇ ਕੀ ਕਹਿਣਗੇ। ਜਦੋਂ ਬਾਬਾ ਬੁੱਲੇ ਸ਼ਾਹ ਨੇ ਹਰ ਪਾਸੇ ਜ਼ੋਰ ਲਾ ਲਿਆ, ਬਟ ਉਹ ਸ਼ਾਹ ਇਨਾਇਤ ਨੂੰ ਨਹੀਂ ਦੇਖ ਸਕੇ, ਨਹੀਂ ਮਿਲ ਸਕੇ। ਉਸ ਟਾਈਮ ਦੀਆਂ ਜੋ ਮਹਿਫਲਾਂ ਲੱਗਦੀਆਂ ਸੀ, ਉਹਦੇ ਵਿੱਚ ਜੋ ਨੱਚਣ ਨਚਾਉਣ ਦਾ ਕੰਮ ਹੁੰਦਾ ਸੀ, ਉਹ ਕੰਜਰਾਂ ਦਾ ਮੰਨਿਆ ਜਾਂਦਾ ਸੀਗਾ। ਅਤੇ ਉਹਨਾਂ ਨੇ ਇੱਕ ਕੰਜਰੀ ਦੀ ਬਹੁਤ ਸੇਵਾ ਕੀਤੀ, ਜਿਵੇਂ ਉਹਨੂੰ ਉਹਨੂੰ ਹੁੱਕਾ ਬਣਾ ਕੇ ਦੇਣਾ ਤਾਂ ਕਿ ਉਹ ਉਹਦੀ ਜਗ੍ਹਾ 'ਤੇ, ਉਹ ਆਪਣੀ ਜਗ੍ਹਾ 'ਤੇ ਬੁੱਲੇ ਸ਼ਾਹ ਨੂੰ ਜਾਣ ਦੇਵੇ, ਉੱਥੇ ਨੱਚਣ ਦਾ ਕੰਮ ਦੇਵੇ। ਤਾਂ ਉਹਨੇ ਫਿਰ ਹਾਰ ਕੇ ਉਹਨੇ ਇਜਾਜ਼ਤ ਦੇ ਦਿੱਤੀ, ਕਿਉਂਕਿ ਉਹ ਉਹਨਾਂ ਕਿਉਂਕਿ ਉਹ ਸ਼ਾਹ ਇਨਾਇਤ ਦੇ ਦਰਸ਼ਨ ਕਰਨਾ ਚਾਹੁੰਦੇ ਸੀ ਸਾਹਮਣੇ ਤੋਂ। ਉਹਨਾਂ ਨੂੰ ਨੱਚਣ ਦੀ ਇਜਾਜ਼ਤ ਮਿਲ ਗਈ।
ਹੁਣ ਜਦੋਂ ਉਹ ਕੰਜਰੀ ਦਾ ਭੇਸ ਅਪਣਾ ਕੇ ਸਟੇਜ 'ਤੇ ਜਾ ਕੇ ਨੱਚਦੇ ਨੇ ਤਾਂ ਸ਼ਾਹ ਇਨਾਇਤ ਉਹਨੂੰ ਪਹਿਚਾਣ ਲੈਂਦੇ ਨੇ। ਬਟ ਇੱਕ ਚੀਜ਼ ਇੱਥੇ ਇਹ ਵੀ ਹੁੰਦੀ ਹੈ ਕਿ ਉੱਥੇ ਉਹਨਾਂ ਦੀ ਕਾਸਟ ਦੀ, ਉਹਨਾਂ ਦੇ ਬਰਾਦਰੀ ਦੇ ਲੋਕ ਬਹੁਤ ਹੁੰਦੇ ਨੇ ਅਤੇ ਉਹ ਸਾਰੇ ਲੋਕ ਹੀ ਉਹਨੂੰ ਉਹਨੂੰ ਪਹਿਚਾਣ ਲੈਂਦੇ ਨੇ। ਬਹੁਤ ਉਹਨਾਂ ਦੀ ਬਦਨਾਮੀ ਹੁੰਦੀ ਹੈ, ਪੂਰੀ ਕਮਿਊਨਿਟੀ ਦੇ ਵਿੱਚ ਉਹਨਾਂ ਦੀ ਬਹੁਤ ਬਦਨਾਮੀ ਹੁੰਦੀ ਹੈ। ਬਟ ਸ਼ਾਹ ਇਨਾਇਤ ਨੂੰ ਜਦੋਂ ਇਸ ਚੀਜ਼ ਦਾ ਪਤਾ ਚੱਲਦਾ ਆ ਕਿ ਉਹ ਉਹਦੇ ਦਰਸ਼ਨ ਵਾਸਤੇ ਉਹਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ, ਉਹਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਸਿਰਫ ਤੇ ਸਿਰਫ ਉਹਨੇ ਨੱਚ ਕੇ ਆਪਣੇ, ਕਹਿੰਦੇ ਆ ਨਾ ਕਿ ਬੁੱਲੇ ਸ਼ਾਹ ਜੀ ਨੇ ਨੱਚ ਕੇ ਆਪਣੇ ਯਾਰ ਨੂੰ ਮਨਾਇਆ ਸੀ, ਤਾਂ ਉਹਨਾਂ ਨੇ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਨੱਚ ਕੇ ਮਨਾਇਆ ਸੀਗਾ। ਤਾਂ ਉਸ ਟਾਈਮ ਉਹਨਾਂ ਨੂੰ ਸਮਝ ਆ ਗਈ ਸੀ ਕਿ ਹੁਣ ਇਹਨੂੰ ਲੋਕਾਂ ਦਾ ਕੋਈ ਡਰ ਨਹੀਂ ਹੈ, ਹੁਣ ਇਹਦੀ ਜ਼ਿੰਦਗੀ ਦੇ ਵਿੱਚੋਂ ਉਹ ਵੀ ਡਰ ਨਿਕਲ ਚੁੱਕਿਆ ਆ। ਲੋਕਾਂ ਨੇ ਉਹਨਾਂ ਦੀ ਬਹੁਤ ਬਦਨਾਮੀ ਕੀਤੀ, ਬਹੁਤ ਕੁਝ ਕਿਹਾ, ਬਟ ਉਹਨਾਂ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਟੀਚਾ ਸੀ ਕਿ ਉਹ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਸੀ, ਉਹਨਾਂ ਵੱਲ ਵਾਪਸ ਜਾਣਾ ਚਾਹੁੰਦੇ ਸੀ। ਤਾਂ ਇਹ ਸਭ ਤੋਂ ਸਾਨੂੰ ਇਹ ਸਾਫ਼-ਸਾਫ਼ ਸਮਝ ਆਉਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਜੋ ਟੀਚੇ ਡਿਸਾਈਡ ਕੀਤੇ ਹੁੰਦੇ ਨੇ, ਜੋ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਸਾਨੂੰ ਪਤਾ ਹੁੰਦੀਆਂ ਨੇ। ਜਿਵੇਂ ਬੁੱਲੇ ਸ਼ਾਹ ਜੀ ਨੂੰ ਸ਼ਾਹ ਇਨਾਇਤ ਦਾ ਦੇ ਮਿਲਾਪ ਦਾ ਪਤਾ ਸੀ ਕਿ ਉਹਨਾਂ ਨੂੰ ਮਿਲਣਾ ਹੈ, ਬਟ ਉਹਦੇ ਵਿੱਚ ਜੋ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਦਿੱਕਤਾਂ ਕ੍ਰੀਏਟ ਕੀਤੀਆਂ ਗਈਆਂ ਸੀ ਤਾਂ ਕਿ ਉਹਨਾਂ ਦੇ ਅੰਦਰੋਂ ਉਹ ਡਰ ਨਿਕਲ ਜਾਣ। ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਸਾਨੂੰ ਜੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਜਿਗਰਾ ਖੋਲ੍ਹ ਕੇ ਇਹ ਤਾਂ ਕਹਿ ਦਿੰਦੇ ਹਾਂ ਕਿ ਸਾਨੂੰ ਆਹ ਚਾਹੀਦਾ, ਆਹ ਚਾਹੀਦਾ, ਅਸੀਂ ਆਹ ਚਾਹੁੰਦੇ ਹਾਂ, ਬਟ ਉਹ ਜਿਹੜਾ ਰਾਹ ਹੁੰਦਾ ਨਾ ਰਸਤੇ ਦਾ, ਫਿਰ ਉਸ ਰਸਤੇ ਨੂੰ ਕ੍ਰੋਸ ਕਰਨ ਲੱਗਿਆ ਸਾਨੂੰ ਪ੍ਰੋਬਲਮ ਆਉਂਦੀ ਹੈ। ਕਿਉਂ? ਕਿਉਂਕਿ ਸਾਡੇ ਅੰਦਰ ਦੇ ਡਰ ਬਹੁਤ ਜ਼ਿਆਦਾ ਹੁੰਦੇ ਨੇ, ਸਾਡੇ ਅੰਦਰ ਦੀਆਂ ਇਨਸਿਕਿਉਰਿਟੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਕ੍ਰੋਸ ਕਰਨਾ ਹੁੰਦਾ ਹੈ, ਕਿਉਂਕਿ ਸਾਡੇ ਕੋਲ ਸੋਲਿਊਸ਼ਨ ਆਲਰੇਡੀ ਹੈਗਾ ਆ, ਬਟ ਅਸੀਂ ਹੁਣ ਸਾਡੇ ਸਾਹਮਣੇ ਪ੍ਰੋਬਲਮਸ ਆਉਣਗੀਆਂ, ਜਾਂ ਤਾਂ ਅਸੀਂ ਉਹਨਾਂ ਪ੍ਰੋਬਲਮਸ ਨੂੰ ਫੇਸ ਕਰਾਂਗੇ ਅਤੇ ਉਹ ਸਾਰੇ ਡਰ, ਉਹ ਸਾਰੀਆਂ ਇਨਸਿਕਿਉਰਿਟੀਜ਼ ਆਪਣੇ ਅੰਦਰੋਂ ਕੱਢ ਕੇ ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਅਸੀਂ ਉਹਨਾਂ ਵੱਲ ਨੂੰ ਵਧਾਂਗੇ, ਅਤੇ ਜਾਂ ਫਿਰ ਅਸੀਂ ਉਹਨਾਂ ਡਰ, ਉਹਨਾਂ ਇਨਸਿਕਿਉਰਿਟੀਜ਼ ਨੂੰ, ਉਹ ਜੋ ਸਾਡੇ ਅੰਦਰ ਚੀਜ਼ਾਂ ਵੜੀਆਂ ਹੋਈਆਂ ਨੇ, ਉਹਨਾਂ ਨੂੰ ਸਾਰੀ ਉਮਰ ਲੈ ਕੇ ਬੈਠੇ ਰਵਾਂਗੇ, ਉਹਨਾਂ ਨੂੰ ਪ੍ਰੋਬਲਮਸ ਦਾ ਨਾਮ ਦੇ ਕੇ ਅਸੀਂ ਉੱਥੇ ਹੀ ਬੈਠੇ ਰਵਾਂਗੇ। ਇਹ ਅਸੀਂ ਡਿਸਾਈਡ ਕਰਦੇ ਹਾਂ। ਤਾਂ ਇਸ ਕਰਕੇ ਇਹ ਹਮੇਸ਼ਾ ਸਾਡੀ ਜ਼ਿੰਦਗੀ ਦੇ ਵਿੱਚ ਸੋਲਿਊਸ਼ਨਸ ਆਲਰੇਡੀ ਡਿਸਾਈਡਡ ਹੁੰਦੇ ਨੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਸਾਨੂੰ ਕੀ ਚਾਹੀਦਾ ਹੈ। ਇਹ ਸਟੋਰੀ ਤੋਂ ਸਾਨੂੰ ਸਾਫ਼-ਸਾਫ਼ ਇਹ ਸਮਝ ਆਉਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੋਲਿਊਸ਼ਨਸ ਜਿਹੜੇ ਨੇ ਨਾ, ਉਹ ਹਮੇਸ਼ਾ ਤੋਂ ਤੈਅ ਹੁੰਦੇ ਨੇ, ਉਹ ਉਹ ਹੁੰਦੇ ਨੇ ਜੋ ਅਸੀਂ ਐਕਚੁਅਲੀ ਚਾਹੁੰਦੇ ਹੁੰਦੇ ਹਾਂ। ਬਟ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ ਨਾ, ਜਿਨ੍ਹਾਂ ਨੂੰ ਅਸੀਂ ਪ੍ਰੋਬਲਮਸ ਦਾ ਨਾਮ ਦੇ ਦਿੰਦੇ ਹਾਂ, ਉਹ ਸਾਡੇ ਅੰਦਰ ਦੇ ਡਰ ਨੂੰ ਖਤਮ ਕਰਨ ਵਾਸਤੇ ਹੀ ਹੁੰਦੀਆਂ ਨੇ, ਸਾਡੇ ਅੰਦਰ ਦੀਆਂ ਇਨਸਿਕਿਉਰਿਟੀਜ਼ ਨੂੰ, ਸਾਡੇ ਅੰਦਰ ਦੀਆਂ ਚੀਜ਼ਾਂ ਜੋ ਸਾਨੂੰ ਉਸ ਰਾਹ 'ਤੇ ਜਾਣ ਲਈ ਰੋਕ ਰਹੀਆਂ ਨੇ, ਉਹ ਸਮਝ ਆਉਂਦੀ। ਤੇ ਦੂਸਰੇ ਸਾਨੂੰ ਇਹ ਚੀਜ਼ ਸਮਝ ਆਉਂਦੀ ਹੈ ਕਿ ਜਿਹੜੇ ਸਾਡੇ ਗੁਰੂ ਹੁੰਦੇ ਨੇ, ਜਿਨ੍ਹਾਂ ਨੂੰ ਵੀ ਅਸੀਂ ਗੁਰੂ ਧਾਰਿਆ ਹੁੰਦਾ, ਜਿਨ੍ਹਾਂ ਨੂੰ ਵੀ ਅਸੀਂ ਐਡਮਾਇਰ ਕਰ ਰਹੇ ਹਾਂ ਜਾਂ ਜਿਨ੍ਹਾਂ ਅੱਗੇ ਵੀ ਅਸੀਂ ਅਰਦਾਸ ਕਰਦੇ ਹਾਂ, ਉਹ ਸਾਡੀ ਅਰਦਾਸ ਸੁਣਦੇ ਨੇ ਅਤੇ ਉਹ ਅਰਦਾਸ ਜੋ ਅਸੀਂ ਕੀਤੀ ਹੁੰਦੀ ਹੈ, ਜੋ ਅਸੀਂ ਮੰਗਿਆ ਹੁੰਦਾ, ਜੋ ਅਸੀਂ ਚਾਹੁੰਦੇ ਹੁੰਦੇ ਹਾਂ ਨਾ, ਉਹ ਅਰਦਾਸ ਸੁਣ ਕੇ ਸਾਡੀ ਜ਼ਿੰਦਗੀ ਦੇ ਜੋ ਰੋੜੇ ਹੁੰਦੇ ਨੇ ਨਾ ਜੀ, ਜੋ ਅਸੀਂ ਪ੍ਰੋਬਲਮਸ ਜਿਨ੍ਹਾਂ ਨੂੰ ਕਹਿੰਦੇ ਆ, ਉਹ ਹਟਾਉਣ ਵਾਸਤੇ ਹੀ ਉਹ ਰੋੜੇ ਸਾਨੂੰ ਹੁਣ ਦਿਸਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਪਹਿਲਾਂ ਵੀ ਰੋੜੇ ਸੀ, ਬਟ ਅਸੀਂ ਉਹ ਰਾਹ ਹੀ ਨਹੀਂ ਸੀ ਚੁਣਿਆ, ਬਟ ਹੁਣ ਅਸੀਂ ਉਹ ਰਾਹ ਚੂਜ਼ ਕੀਤਾ ਆ। ਅਸੀਂ ਆਪਣੇ ਗੁਰੂ, ਆਪਣੇ ਪਰਮਾਤਮਾ ਜਾਂ ਫਿਰ ਜਿਹਦੇ ਅੱਗੇ ਵੀ ਅਸੀਂ ਅਰਦਾਸ ਕਰਦੇ ਹਾਂ, ਅਸੀਂ ਉਹਨਾਂ ਨੂੰ ਰਾਹ ਦੱਸਿਆ। ਐਂਡ ਸਭ ਤੋਂ ਇੰਪੋਰਟੈਂਟ, ਅਸੀਂ ਆਪਣੇ ਆਪ ਨੂੰ ਇੱਕ ਰਾਹ ਕਲੀਅਰ ਕੱਟ ਦੱਸਿਆ ਆ। ਹੁਣ ਜੋ ਰੋੜੇ ਪਹਿਲਾਂ ਵੀ ਪਏ ਸੀ, ਬਟ ਹੁਣ ਉਹ ਰੋੜੇ ਸਾਨੂੰ ਦਿਸਣੇ ਸ਼ੁਰੂ ਹੋ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਰੋੜੇ ਸਮਝ ਕੇ ਹੀ ਪਿੱਛੇ ਹਟ ਜਾਂਦੇ ਹਾਂ। ਬਟ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਉਹ ਸਾਡੇ ਹੀ ਮੰਜ਼ਿਲ ਵੱਲ ਪਹੁੰਚਣ ਵਾਲਾ ਇੱਕ ਰਸਤਾ ਆ ਜੋ ਸਾਡੇ ਸਾਹਮਣੇ ਆਇਆ ਆ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਵੀ ਪ੍ਰੋਬਲਮ ਸਾਹਮਣੇ ਆਵੇ ਨਾ, ਤਾਂ ਹਮੇਸ਼ਾ ਇਹ ਚੀਜ਼ ਸਮਝੋ ਕਿ ਇਹ ਤੁਹਾਡੇ ਬੈਟਰ ਵਾਸਤੇ ਹੀ ਹੋ ਰਿਹਾ ਆ। ਤੁਹਾਡੇ ਅੰਦਰੋਂ ਜੋ ਚੀਜ਼ਾਂ ਨਿਕਲਣੀਆਂ ਨੇ ਨਾ, ਉਹਦੇ ਕਰਕੇ ਹੀ ਤੁਹਾਡੇ ਸਾਹਮਣੇ ਪ੍ਰੋਬਲਮ ਆ ਰਹੀ ਹੈ, ਤਾਂ ਕਿ ਤੁਹਾਡੇ ਤੁਸੀਂ ਆਪਣੀ ਜ਼ਿੰਦਗੀ ਦੇ ਸੋਲਿਊਸ਼ਨ ਵੱਲ ਪਹੁੰਚ ਸਕੋ ਪਹੁੰਚ ਸਕੋ। ਉਹ ਸੋਲਿਊਸ਼ਨ ਆਲਰੇਡੀ ਅਸੀਂ ਡਿਸਾਈਡ ਕਰ ਚੁੱਕੇ ਹਾਂ। ਅਗਰ ਸਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਨਾ, ਤਾਂ ਉਹਨਾਂ ਪ੍ਰੋਬਲਮਸ ਤੋਂ ਭੱਜਣਾ ਨਹੀਂ, ਉਹਨਾਂ ਨੂੰ ਫੇਸ ਕਰਨਾ ਆ, ਕਿਉਂਕਿ ਉਹਨਾਂ ਪ੍ਰੋਬਲਮਸ ਦੇ ਅੱਗੇ ਹੀ ਸਾਡੀ ਜ਼ਿੰਦਗੀ ਦਾ ਇੱਕ ਉਹ ਸੱਚ ਲੁਕਿਆ ਹੋਇਆ ਹੈ ਜੋ ਅਸੀਂ ਕਦੇ ਅਰਦਾਸ ਕੀਤੀ ਸੀ ਜਾਂ ਜੋ ਅਸੀਂ ਕਦੇ ਚਾਹਿਆ ਸੀਗਾ। ਜਿਵੇਂ ਕਹਿੰਦੇ ਨੇ ਨਾ ਕਿ ਡਰ ਦੇ ਅੱਗੇ ਇੱਕ ਜਿੱਤ ਹੁੰਦੀ ਹੈ, ਬਸ ਉਹ ਇਸੇ ਡਰ ਦੀ ਗੱਲ ਕਰ ਰਹੇ ਹੁੰਦੇ ਨੇ। ਉਹ ਇਹ ਗੱਲ ਨਹੀਂ ਕਰ ਰਹੇ ਹੁੰਦੇ ਕਿ ਅਗਰ ਸਾਹਮਣੇ ਖੂਹ ਹੈ ਤਾਂ ਖੂਹ 'ਚ ਛਾਲ ਮਾਰ ਦਿਓ ਤਾਂ ਤੁਸੀਂ ਜਿੱਤ ਜਾਓਗੇ। ਨਹੀਂ, ਉਹ ਇਸੇ ਡਰ ਦੀ ਗੱਲ ਕਰ ਰਹੇ ਹੁੰਦੇ ਨੇ ਕਿ ਤੁਹਾਡੇ ਡਰ ਦੇ ਅੱਗੇ ਹਮੇਸ਼ਾ ਇੱਕ ਤੁਹਾਡੀ ਹੀ ਜਿੱਤ ਪਈ ਹੋਈ ਹੈ, ਕਿਉਂਕਿ ਜਿਸ ਚੀਜ਼ ਤੋਂ ਤੁਸੀਂ ਭੱਜ ਰਹੇ ਹੋ ਨਾ, ਉਹ ਰਾਹ ਤੁਹਾਡਾ ਹੀ ਹੈ ਤੇ ਤੁਸੀਂ ਉਸ ਰਾਹ ਨੂੰ ਚੂਜ਼ ਕਰਕੇ ਅੱਗੇ ਨੂੰ ਵਧਣਾ ਹੈ। ਬੁੱਲੇ ਸ਼ਾਹ ਤੇ ਸ਼ਾਹ ਇਨਾਇਤ ਦੀ ਇਹ ਜੋ ਕਹਾਣੀ ਸੀ, ਮੈਨੂੰ ਤਾਂ ਬਹੁਤ ਇੰਟਰਸਟਿੰਗ ਲੱਗੀ। I hope ਤੁਹਾਨੂੰ ਵੀ ਓਨੀ ਹੀ ਇੰਟਰਸਟਿੰਗ ਤੇ ਓਨੀ ਹੀ ਇਨਸਪਾਇਰਿੰਗ ਲੱਗੀ ਹੋਊਗੀ ਤੇ ਕੁਝ ਨਾ ਕੁਝ ਸਾਨੂੰ ਇਹਦੇ ਵਿੱਚੋਂ ਵੀ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ।